ਕਚੂ ਜੀ ਇਹ ਇਸ ਨਾਲ 26 ਦਿਨਾਂ ਤੋਂ ਜਿਹੜਾ ਪੰਜਾਬ ਦੀ ਵਿਰਾਸਤ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਵਾਸਤੇ ਜਿਹੜੀ ਇਹ ਜੰਗ ਜਿੱਤੀ ਆ ਇਹ ਆਪਾਂ ਇਕੱਲੇ ਨਹੀਂ ਜਿੱਤੀ ਇਹ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਜਿੱਤੀ ਆ ਸਾਰੇ ਪੰਜਾਬ ਨੇ ਜਿੱਤੀ ਆ ਸਾਰੇ ਜੱਥੇ ਬੰਦੇ ਸਾਨੂੰ ਇਸ ਧਰਮ ਦੇ ਵਿੱਚ ਹਮਾਇਤ ਕਰਨੀ ਪਹੁੰਚਿਆ ਅਸੀਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਆ ਤੇ ਸਮੂਹ ਪੰਜਾਬ ਪ੍ਰਸਤ ਲੋਕਾਂ ਨੂੰ ਤਹਿ ਦਿਲੋਂ ਧੰਨਵਾਦ ਉਹ ਦਿੱਲੀ ਵਾਲੇ ਸੀਗੇ ਜਿਹੜੇ ਕਹਿੰਦੇ ਸੀਗੇ ਵੀ ਆਹ ਵਣੀਆਂ ਬੱਚਿਆਂ-ਬੱਚਿਆਂ ਸਾਲਾਂ ਦੇ ਛੁਆ ਗਿਆ ਇਹ ਕੀ ਕਰ ਲਣਗੇ ਅੱਜ ਉਹ ਦਿੱਲੀ ਜਿਹੜੀਆਂ ਕੋਟੀਆਂ ਦੇ ਤੇ ਕੀ ਤੇ ਇਹਨਾਂ ਨੂੰ ਮਜਬੂਰਨ ਜਿਹੜੀ ਅਸੀਂ ਸਟੂਡੈਂਟ ਦੀ ਦੇਰ ਕਰਤੀ ਪਈ ਸਟੂਡੈਂਟ ਦੇ ਡੈਮੋਕਰੈਟਿਕ ਰਾਈਟ ਨੂੰ ਬਚਾਉਣ ਵਾਸਤੇ ਜਿਹੜੀ ਅਸੀਂ ਲੜਾਈ ਲੜ ਰਹੇ ਸੀ ਅੱਜ ਉਸ ਵਿਦਿਆਰਥੀ ਸੰਘਰਸ਼ ਨੂੰ ਜਿੱਤ ਪ੍ਰਾਪਤ ਕਰ ਲਈ ਹੈ ਸਾਡੇ ਮਜ਼ਦੂਰ ਤੋਂ ਲੈ ਕੇ ਦਿੱਲੀ ਚੋਂ ਵਿਦਿਆਰਥੀ ਤੱਕ ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅੱਜ ਸੈਂਟਰ ਸਰਕਾਰ ਨੂੰ ਅਸੀਂ ਦੱਸ ਦਤਾ ਕਿ ਅਸੀਂ ਕੋਈ ਜਵਾਕ ਨਹੀਂ ਹੈਗੇ ਜਿਵੇਂ ਜਿਵੇਂ ਤੁਸੀਂ ਵਾਅਦੇ ਕਰਦੇ ਗਏ ਕੱਲੀ ਥੰਗ ਦੀ ਬਹੁਤ ਸਾਡਾ ਹੌਸਲਾ ਵਗਿਆ ਜਿਵੇਂ ਪਹਿਲੇ ਦਿਨ ਸਿਰਫ ਕੁਝ ਬੰਦੇ ਬੈਠੇ ਆ ਅੱਜ ਪਰ ਇਹ ਜਿਹੜਾ ਧਰਨਾ ਇਹ ਦੇ ਉੱਤੇ ਸਾਰੇ ਪੰਜਾਬ ਦੀ ਸਾਰੇ ਲੋਕਤੰਤਰ ਪਸੰਦ ਲੋਕਾਂ ਦੀ ਇੱਕ ਸੀ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦੇ ਅਸੀਂ ਸਟੇਜ ਤੋਂ ਬੋਲ ਰਹੇ ਆ ਚੌਂਕ ਤੋਂ ਬੋਲ ਰਹੇ ਆ ਅੱਜ ਪ੍ਰਮਾਤਮਾ ਦੀ ਬੜੀ ਕਿਰਪਾ ਰਹਿਮਤ ਬਖਸ਼ਿਸ਼ ਹੋਈ ਹੈ ਪਿਛਲੇ 26 ਦਿਨਾਂ ਤੋਂ ਜਿਹੜਾ ਪੰਜਾਬ ਦੀ ਵਿਰਾਸਤ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਵਾਸਤੇ ਪੰਜਾਬ ਦੇ ਯੂਨੀਵਰਸਿਟੀ ਦੇ ਨਾਲ ਜੁੜੇ 3 ਲੱਖ ਤੋਂ ਸਟੂਡੈਂਟ ਦੇ ਡੈਮੋਕਰੈਟਿਕ ਰਾਈਟ ਨੂੰ ਬਚਾਉਣ ਵਾਸਤੇ ਜਿਹੜੀ ਅਸੀਂ ਲੜਾਈ ਲੜ ਰਹੇ ਸੀ ਅੱਜ ਉਸ ਵਿਦਿਆਰਥੀ ਸੰਘਰਸ਼ ਨੂੰ ਜਿੱਤ ਪ੍ਰਾਪਤ ਹੋਈ ਹੈ ਤੇ ਜੋ ਵੀ ਪੰਜਾਬ ਪ੍ਰਸਤ ਇਨਸਾਨ ਹੈ ਜੋ ਯੂਨੀਵਰਸਿਟੀ ਦੇ ਗੇਟ ਦੇ ਅੰਦਰ ਐਂਟਰ ਹੋ ਕੇ ਸਾਨੂੰ ਇਸ ਧਰਨੇ ਦੇ ਵਿੱਚ ਹਮਾਇਤ ਕਰਨ ਲਈ ਪਹੁੰਚਿਆ ਅਸੀਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਸਮੂਹ ਪੰਜਾਬ ਪ੍ਰਸਤ ਲੋਕਾਂ ਨੂੰ ਤਹਿ ਦਿਲੋਂ ਮੁਬਾਰਕਬਾਦ ਦਿੰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਨੇ ਸੈਨੇਟ ਇਲੈਕਸ਼ਨ ਦੀ ਜਿਹੜੀ ਡੇਟ ਕੱਢਦੀ ਆ ਇਹ 26 ਦਿਨ ਦੇ ਤਰ ਦੇ ਜਿਹੜੀ ਆ ਇਹ ਸਾਡੀ ਜਿੱਤ ਹੋਈ ਆ ਉਹ ਦਿੱਲੀ ਵਾਲੇ ਸੀਗੇ ਜਿਹੜੇ ਕਹਿੰਦੇ ਸੀਗੇ 20-20 25-25 ਸਾਲਾਂ ਦੇ ਜਵਾਗ ਆ ਇਹ ਕੀ ਕਰ ਲਣਗੇ ਅੱਜ ਉਹ ਦਿੱਲੀ ਜਿਹੜੀ ਆ ਗੋਟਿਆਂ ਦੇ ਟੇਲਤੀ ਤੇ ਇਹਨਾਂ ਨੂੰ ਮਜਬੂਰਨ ਜਿਹੜੀ ਆ ਕਿ ਸੈਨੇਟ ਦੀ ਡੇਟ ਕੱਢਦੀ ਪਈ ਇਹ ਪੰਜਾਬ ਦੇ ਆ ਗਿਆ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਪੰਜਾਬ ਦੀ ਰਹੂਗੀ ਤਾਂ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਉਨੇ ਕਿਸਾਨ ਜਥੇਬੰਦੀਆਂ ਦਾ ਵੀ ਪਵਾਦ ਵਾਲੇ ਵੀਰਾਂ ਦਾ ਵੀ ਤੇ ਹੋਰ ਵੀ ਜਿਨ੍ਹਾਂ ਨੇ ਇੱਥੇ ਸੇਵਾ ਦਾ ਸੇਵਾ ਕੀਤੀ ਸਾਰਿਆਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਤੇ ਜਿਹੜੀ ਇਹ ਜੰਗ ਜਿੱਤੀ ਆ ਇਹ ਆਪਾਂ ਇੱਕ ਬੰਦੇ ਨੇ ਨਹੀਂ ਜਿੱਤੀ ਇਹ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਜਿੱਤੀ ਆ ਸਾਰੇ ਪੰਜਾਬ ਨੇ ਜਿੱਤੀ ਆ ਸਾਰੇ ਜਥੇਬੰਦੀਆਂ ਜਿੱਤੀ ਆ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਬੋਲ ਵਾਇਕੁਂਦੀ ਖਾਲਸਾ ਵਾਇਕੁਂਦੀ ਕੀ ਪਤਈ ਅੱਜ ਜੋ ਸਾਡੀ ਜਿੱਤ ਹੋਈ ਹੈ ਇਹ ਕਿਸੇ ਇਕੱਲੇ ਬੰਦੇ ਦੀ ਜਿੱਤ ਨਹੀਂ ਇਹ ਸਾਰਿਆਂ ਦੀ ਮਿਹਨਤ ਨਾਲ ਹੀ ਹੋਈ ਹੈ ਜਿੰਨੀਆਂ ਜਥੇਬੰਦੀਆਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਚਾਹੀਏ ਉਹ ਕਿਸਾਨ ਜਥੇਬੰਦੀ ਸੀ ਚਾਹੇ ਮਜ਼ਦੂਰ ਜਥੇਬੰਦੀ ਚਾਹੇ ਵਿਦਿਆਰਥੀ ਜਥੇਬੰਦੀ ਸੀ ਅਸੀਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆਂ ਅੱਜ ਸੈਂਟਰ ਸਰਕਾਰ ਨੂੰ ਅਸੀਂ ਦੱਸਤਾ ਕਿ ਅਸੀਂ ਕੋਈ ਜਵਾਕ ਨਹੀਂ ਹੈਗੇ ਜੋ ਸਾਡੇ ਨਾਲ ਲੜੂਗਾ ਉਹ ਹਾਰੂਗਾ ਹੀ ਹਾਰੂਗਾ ਬਹੁਤ-ਬਹੁਤ ਧੰਨਵਾਦ ਜੀ ਸਿਆਣਿਆਂ ਨੇ ਖੂਬ ਕਿਹਾ ਵੇ ਰਹਿਮਤ ਇਹਨੇ ਲੋਕ ਜੋ ਸ਼ਿਕਵਾ ਕਰਨ ਮੁਕਦਰਾਂ ਨਾਲ ਉੱਗਣ ਵਾਲਿਆ ਉੱਗੀ ਪੈਣਾ ਸੀਨਾ ਪਾਰ ਕੇ ਪੱਥਰਾਂ ਦਾ ਅੱਜ ਜਿਹੜਾ ਇਹ ਧਰਨਾ ਉਸ ਚਨੀਂਦਾ ਦੇ ਬੰਦਿਆਂ ਵੱਲੋਂ ਇੱਥੇ ਦੋ ਤਰੀਕ ਨੂੰ ਸ਼ੁਰੂ ਕੀਤਾ ਗਿਆ ਸੀ ਜਿਵੇਂ ਜਿਵੇਂ ਜਨ ਵੱਧਦੇ ਗਏ ਠੰਡ ਵਧਦੀ ਗਈ ਪਰ ਕੱਲੀ ਠੰਡ ਨਹੀਂ ਵਧੀ ਸਾਡਾ ਹੌਸਲਾ ਵਧਿਆ ਜਿਵੇਂ ਪਹਿਲੇ ਦਿਨ ਸਿਰਫ ਕੁਝ ਬੰਦੇ ਬੈਠੇ ਅੱਜ ਪਰ ਇਹ ਜਿਹੜਾ ਧਰਨਾ ਇਹਦੇ ਉੱਤੇ ਸਾਰੇ ਪੰਜਾਬ ਦੀ ਸਾਰੇ ਲੋਕਤੰਤਰ ਪਸੰਦ ਲੋਕਾਂ ਦੀ ਅੱਖ ਸੀ ਤੇ ਅੱਜ ਸਾਰਿਆਂ ਦੇ ਏਕੇ ਦੇ ਨਾਲ ਇਹ ਧਰਨਾ ਜਿਹੜਾ ਹੈਗਾ ਸਫਲ ਹੋਇਆ ਹੈ ਸੈਂਟਰ ਦੀ ਸਰਕਾਰ ਝੁਕੀ ਨਹੀਂ ਹੈ ਦਬਾਈ ਗਈ ਹੈ ਸਾਥੀਓ ਮੈਂ ਸਾਰਿਆਂ ਨੂੰ ਬਤਾਈ ਦਿੰਦਾ ਸਾਰੇ ਲੋਕਤੰਤਰ ਪਸੰਦ ਲੋਕਾਂ ਨੂੰ ਦੱਸ ਦਿੰਦਾ ਕਿ ਹੁਣ ਯੂਨੀਵਰਸਿਟੀ ਮੋੜ ਸੁਜੀਤ ਰਹੂਗੀ ਮੋੜ ਦੇ